ਮੇਰਾ ਨਾਮ 파ਸ ਕੁਮਾਰ ਹੈ ਜੀ ਮੈਂ ਸਰ ਸਰਵਿਤਕਾਰੀ ਵਿਦਿਆਮੰਦਰ ਸਕੂਲ ਚ ਪੜਦਾ ਹਾਂ ਪਲੱਸ 1 ਹਾਂਜੀ ਸਰ ਪਹਿਲਾ ਮੈਂ ਸਟੇਟ ਲੈਵਲ ਗਿਆ ਸੀ ਉੱਥੇ ਮੇਰਾ 골ਡ ਸੀ ਤੇ ਉਸ ਤੋਂ ਬਾਅਦ ਮੈਂ ਨਾਰਥ ਜ਼ੋਨ ਗਿਆ ਸੀ ਉੱਥੇ ਵੀ 골ਡ ਸੀ ਤੇ ਹੁਣ ਨੈਸ਼ਨਲ ਜਾ ਕੇ ਆਇਆ ਉੱਥੇ ਮੇਰਾ ਸਿਲਵਰ ਮੈਡਲ ਹੈ ਸਰ ਮੁਕਾਬਲਾ ਤੋਂ ਅੱਛਾ ਥਾ ਔਰ ਗੇਮ ਮੇ ਵੀ ਅੱਛੀ ਲੱਗੀ ਸਰ ਤਿਆਰੀ ਤੋਂ ਮੈਂ ਡੇਲੀ ਕਰਤਾ ਹਾਂ ਜਾ ਕੇ ਐਲਬੀਐਸ ਮੈਂ ਔਰ ਤਿਆਰੀ ਮੈਂ ਐਸੀ ਰੱਖੂੰਗਾ ਕਿ ਅਗਲੇ ਸਾਲ ਮੇਰਾ 골ਡ ਆਏ ਉਸਮੇ ਕੇ ਐਸੀ ਚਾਹੁੰਦਾ ਹਾਂ ਕਿ ਬਰਨਾਲੇ ਦਾ ਔਰ ਪੰਜਾਬ ਦਾ ਨਾਮ ਰੋਸ਼ਨ ਕਰੇ ਬਹੁਤ ਵਧੀਆ ਲੱਗੇ ਮੇਰਾ ਨਾਮ ਰਜਨੀ ਮੈਂ 파ਸ਼ਦੀ ਮਮਾ ਮੈਨੂੰ ਬਹੁਤ ਵਧੀਆ ਲੱਗਿਆ ਵੀ ਮੇਰਾ ਬੇਟਾ ਹੁਣ ਨੈਸ਼ਨਲ ਖੇਡ ਕੇ ਆਇਆ ਤਾਂ ਸਿਲਵਰ ਮੈਡਲ ਲੈ ਕੇ ਆਇਆ ਪਰ ਇਹ ਪਹਿਲਾ 골ਡ ਮੈਡਲ ਲੈ ਕੇ ਆਇਆ ਸ਼ਿਮਲੇ ਗਿਆ ਸੀ ਤਲਵਾੜੇ ਉਤ 골ਡ ਮੈਡਲ ਲੈ ਕੇ ਆਇਆ ਸਟੇਡ ਖੇਡ ਕੇ ਆਇਆ ਉਧਰ ਵੀ 골ਡ ਮੈਡਲ ਲੈ ਕੇ ਆਇਆ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਪਰ ਮੈਂ ਚਾਹਨੀ ਹੈ ਵੀ ਹੁਣ ਅੱਗੇ 골ਡ ਮੈਡਲ ਲੈ ਕੇ ਆਵੇ ਨੈਸ਼ਨਲ ਦੇ ਵਿੱਚ ਤੇ ਇਹਦੇ ਨੈਸ਼ਨਲ ਇਹਦੇ 5 6 ਸਾਲ ਹੋ ਗਏ ਇਹਨੂੰ ਖੇਡਦੇ ਨੂੰ ਬਹੁਤ ਮਿਹਨਤ ਕੀਤੀ ਹੈ ਨੇ ਤੇ ਅੱਜ ਇੱਥੇ ਪਹੁੰਚਿਆ ਵੀ ਮੈਂ ਚਾਹਨੀ ਆ ਵੀ ਅੱਗੇ 골ਡ ਮੈਡਲ ਲੈ ਕੇ ਆਵੇ ਤੇ ਇਹਦੇ ਕੋਚ ਵਗੈਰਾ ਨੇ ਇਹਨਾਂ ਨੂੰ ਬਹੁਤ ਸਾਥ ਦਿੱਤਾ ਸਰ ਸੋਲ ਦੇ ਸਰ ਨੇ ਉਹਨਾਂ ਨੇ ਬਹੁਤ ਸਾਥ ਦਿੱਤਾ ਫਸ ਮੈਂ ਹੀ ਚਾਹਨੀ ਆ ਵੀ ਇਹ ਅੱਗੇ ਵਧੀਆ ਖੇਡੇ ਚਲੋ ਬੱਚੇ ਦੀ ਮਿਹਨਤ ਤੇ ਹੁੰਦਾ ਤੇ ਅੱਗੇ ਜਾ ਕੇ ਵੀ ਮੈਨੂੰ ਐ ਵੀ ਇਹ ਮਿਹਨਤ ਹੋਰ ਕਰੂਗਾ ਚਲੋ ਇਸ ਵਾਰ ਨਹੀਂ ਹੋਇਆ ਨੈਕਸਟ ਟਾਈਮ ਤੇ ਇਹ ਵਧੀਆ ਲੈ ਕੇ ਆਊਗਾ 골ਡ ਮੈਡਲ ਲੈ ਕੇ ਆਊਗਾ ਹਾਂ ਜੀ ਮੇਰਾ ਨਾਮ ਅਨਿਲ ਸ਼ਰਮਾ ਜੀ ਅੱਲਾ ਦਾ ਸਾਰੇ মিডিਆ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਮੈਂ ਸਪੋਰਟਸ ਟੀਚਰ ਸਰਵਿਤਕਾਰੀ ਸੀਨੀਅਰ ਸੈਕੰਡਰੀ ਵਿਦਿਆਲਯ ਮੰਦਰ ਬਨਾਲ ਸਾਡੇ ਜਿਹੜੇ ਬੱਚੇ ਨੇ ਅਖਿਲ ਭਾਰਤੀਆ 36ਵੀਂ ਜਿਹੜੇ ਅਖਿਲ ਭਾਰਤੀਆ ਦੇ ਟੂਰਨਾਮੈਂਟ ਸੀਗਾ ਟੇਬਲ ਟੈਨਿਸ ਦਾ ਇਹ 25 ਤੋਂ ਲੈ ਕੇ 28 ਤੱਕ ਪਾਗਲਪੁਰ ਵਿਹਾਰ ਦੇ ਵਿੱਚ ਸੀਗਾ ਜਿਹੜੇ ਬੱਚੇ ਸੀਗੇ 23 ਤਰੀਕ ਤੋਂ ਮਤਲਬ ਗਏ ਹੋ ਸੀਗੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਰਿਆਂ ਨੇ ਇਨਾ ਮਾਨ ਸਨਮਾਨ ਦਿੱਤਾ ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਬੱਚਿਆਂ ਅ ਮਤਲਬ ਪਹਿਲਾਂ ਇੱਥੋਂ ਜਿਹੜਾ ਸੀਗਾ ਇਹ ਸਟਾਰਟਿੰਗ ਵਿਭਾਗ ਲੈਵਲ ਤੋਂ ਬੱਚੇ ਮੈਚ ਦਿੱਤੇ ਉਸ ਤੋਂ ਬਾਅਦ ਇਹ ਸਟੇਟ ਲੈਵਲ 'ਚ ਬੱਚੇ ਗਏ ਤਲਵਾੜੇ ਤਲਵਾੜੇ ਵੀ ਇਹਨਾਂ ਬੱਚਿਆਂ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਉਸ ਤੋਂ ਬਾਅਦ ਨਾਰਥ ਯੂਨ ਹੁੰਦੀ ਹੈ ਜੀ ਨਾਰਥ ਯੂਨ ਦੇ ਵਿੱਚ ਪੰਜ ਸਟੇਟਾਂ ਹੁੰਦੀਆਂ ਨੇ ਪੰਜਾਬ ਹਰਿਆਣਾ ਹਿਮਾਚਲ ਦਿੱਲੀ ਐਂਡ ਜੇ ਐਨ ਕੇ ਇਹ ਬੱਚਿਆਂ ਨੇ ਉੱਥੇ ਵੀ ਫਰਸਟ ਪੋਜੀਸ਼ਨ ਪ੍ਰਾਪਤ ਕੀਤੀ ਤੇ ਅਖਲ ਭਾਰਤੀਆਂ ਲਈ ਮਤਲਬ ਜਿਹੜੇ ਬੱਚੇ ਸਿਲੈਕਟ ਹੋਏ ਹੁਣ ਇਹਨਾਂ ਨੇ ਮਤਲਬ ਅਖਲ ਭਾਰਤੀਆਂ ਦੇ ਵਿੱਚ ਬੜਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਪਰ ਫਾਈਨਲ ਮੈਚ ਦੇ ਵਿੱਚ ਅਸੀਂ ਥੋੜੇ ਜਿਹਾ ਦੋ ਨੰਬਰਾਂ ਇਹ ਸੈਕੰਡ ਪਲੇਸ਼ਨ ਬੱਚਿਆਂ ਨੇ ਪ੍ਰਾਪਤ ਕੀਤੀ ਹੈ ਤੇ ਨੈਕਸਟ ਟਾਈਮ ਬੱਚੇ ਹੋਰ ਵੀ ਵਧੀਆ ਕਰਨਗੇ ਜਦੋਂ ਅ ਨੈਸ਼ਨਲ ਲੈਵਲ ਤੇ ਬੱਚੇ ਜਾਂਦੇ ਨੇ ਉੱਥੇ ਹੁਣ ਪੂਰੇ ਸਾਊਥ ਸਾਈਡ ਤੋਂ ਵੇ ਜਾਂ ਰਾਜਸਥਾਨ ਪੂਰਬੀ ਉੱਤਰ ਪ੍ਰਦੇਸ਼ ਸਾਰੇ ਸਾਈਡਾਂ ਤੋਂ ਬੱਚੇ ਆਏ ਹੁੰਦੇ ਨੇ ਅੱਛੇ ਅੱਛੇ ਬੱਚੇ ਆਏ ਹੁੰਦੇ ਨੇ ਜਦੋਂ ਉਹਨਾਂ ਨੇ ਬੱਚਿਆਂ ਨਾਲ ਮੈਚ ਲੱਗਦੇ ਨੇ ਤਾਂ ਬੱਚਿਆਂ ਦਾ ਆਟੋਮੈਟਿਕਲੀ ਵੀ ਉਹ ਜਿਹੜਾ ਐਕਸਪੀਰੀਅੰਸ ਹੈ ਉਹ ਵੱਧਦਾ ਹੈਗਾ ਜੀ ਤੇ ਰਬਾ ਬੱਚਾ ਨੂੰ ਮਿਲਦਾ ਨਵੇਂ ਨਵੇਂ ਸਕਿੱਲ ਸਿੱਖਣ ਨੂੰ ਉੱਥੇ ਹੋਰ ਮਿਲਦੀਆਂ ਨੇ ਤੇ ਇਹਨਾਂ ਦੀ ਮਿਹਨਤ ਹੈ ਜੀ ਬੱਚੇ ਪੂਰਾ ਦਿਨ ਮਿਹਨਤ ਕਰਦੇ ਨੇ ਨਾਲ ਸਾਡੇ ਮੈਡਮ ਅਵਿੰਦਰ ਜੀ ਮੈਡਮ ਖੜੇ ਨੇ ਇਹਨਾਂ ਦੀ ਰੈਨਵਾਈਟ ਬੱਚੇ ਐਲਬੀਐਸ ਕਾਲਜ ਦੇ ਵਿੱਚ ਡੇਲੀ 2-3 ਘੰਟੇ ਪ੍ਰੈਕਟਿਸ ਕਰਦੇ ਨੇ ਤੇ ਸਕੂਲ ਦੇ ਟਾਈਮੇ ਬੱਚੇ ਸਕੂਲ ਦੇ ਵਿੱਚ ਵੀ ਪ੍ਰੈਕਟਿਸ ਕਰਦੇ ਨੇ ਜੀ ਪੂਰਾ ਮਤਲਬ ਬੱਚਿਆਂ ਦਾ ਜਿਹੜਾ ਸਪੋਰਟਸ ਦੇ ਨਾਲ-ਨਾਲ ਇਹ ਬੱਚੇ ਪੜ੍ਹਾਈ ਦੇ ਵਿੱਚ ਵੀ ਵਧੀਆ ਨੇ ਪੂਰਾ ਵਧੀਆ ਨੇ ਜਿਹੜਾ ਕੋਆਰਡੀਨੇਸ਼ਨ ਬਣਾ ਕੇ ਰੱਖਿਆ ਹੋਇਆ ਹੈ ਪੜ੍ਹਾਈ ਦਾ ਤੇ ਸਪੋਰਟਸ ਦਾ ਸੱਸੀ ਗੈ ਸਰ ਮੇਰੇ ਨਾਮ ਹੈ ਗੁਰਵਿੰਦਰ ਕੌਰ ਵੇਟ ਲਿਫ ਬਰ ਨਾਲੇ ਤੋਂ ਹੀ ਤੇ ਅੱਜ ਸਾਡੇ ਬੱਚੇ ਟੇਬਲ ਡੈਨਿੰਗਸ ਦੇ ਜੋ ਖੇਡ ਕੇ ਆਨੇ ਨੇ ਜਿਵੇਂ ਸਾਨੂੰ ਮੈਸੇਜ ਮਿਲਿਆ 3:00 ਵਜੇ ਕਿ ਬੱਚਿਆਂ ਦੀ ਪੋਜੀਸ਼ਨ ਆਈ ਹੈ ਤੇ ਤੁਸੀਂ ਸਟੇਸ਼ਨ ਤੇ ਪਹੁੰਚਣਾ ਵੈਲਕਮ ਵਾਸਤੇ ਤਾਂ ਸਾਡੇ ਜ਼ਿਲ੍ਹਾ ਖੇਡ ਅਫਸਰ ਮੈਡਮ ਈਸ਼ਵਰੀ ਸ਼ਰਮਾ ਜੀ ਜੋ ਕਿ ਆਪਣੇ ਡਿਊਟੀ ਦੇ ਦੌਰਾਨ ਹੀ ਹੈੱਡ ਆਫਿਸ ਡਿਊਟੀ ਹੁੰਦੀ ਹੈ ਉਹਨਾਂ ਦੀ ਸੋਮਵਾਰ ਤੇ ਮੰਗਲਵਾਰ ਇਸ ਕਰਕੇ ਉਹ ਨਹੀਂ ਪਹੁੰਚ ਸਕੇ ਅਸੀਂ ਉਹਨਾਂ ਦੇ ਬਿਹਾਫ ਤੇ ਇੱਥੇ ਪਹੁੰਚੇ ਆਂ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਬੱਚੇ ਮੈਡਲ ਲੈ ਕੇ ਆਏ ਨੇ ਤੇ ਇਹਨਾਂ ਨੂੰ ਵੀ ਅੱਗੇ ਨੂੰ ਵੀ ਇਹੀ ਇੱਕ ਬੈਸਟ ਵਿਸ਼ੀਸ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਓਪਨ ਨੈਸ਼ਨਲ ਹੁੰਦੀ ਹੈ ਜਾਂ ਕੋਈ ਹੋਰ ਕੰਪੀਟੀਸ਼ਨ ਹੁੰਦੇ ਨੇ ਨੈਸ਼ਨਲ ਲੈਵਲ ਦੇ ਇੰਟਰਨੈਸ਼ਨਲ ਲੈਵਲ ਦੇ ਤੇ ਸਾਡੇ ਕੋਲ ਸਾਹਿਬ ਕੋਲੇ ਪ੍ਰੈਕਟਿਸ ਕਰਦੇ ਨੇ ਬੱਚੇ ਐਲਬੀਐਸ ਕਾਲਜ ਹੋਰ ਵੀ ਵੱਧ ਚੜ ਕੇ ਹਿੱਸਾ ਲੈਣ ਔਰ ਆਪਣੀ ਹੈਲਥ ਨੂੰ এডਿਕੇਸ਼ਨ ਨੂੰ ਬਰਾਬਰ ਬਰਾਬਰ ਰੱਖਦੇ ਹੋਏ ਆਪਣਾ ਨਾਮ ਆਪਣੇ ਪੇਰੈਂਟਸ ਦਾ ਨਾਮ ਜ਼ਿਲ੍ਹੇ ਦਾ ਨਾਮ ਸਟੇਟ ਦਾ ਦੇਸ਼ ਦਾ ਵਧੀਆ ਤੋਂ ਵਧੀਆ ਅੱਗੇ ਵਧਦੇ ਚਲੇ ਜਾਣ ਇਹੀ ਸ਼ੁਭਕਾਮਨਾਵਾਂ ਸਾਰਿਆਂ ਦੇਖੋ ਮੈਂ ਬਰਨਾਲਾ ਸਾਰੇ ਬਰਨਾਲੇ ਨਿਵਾਸੀਆਂ ਲਈ ਇਹ ਬਹੁਤ ਖੁਸ਼ੀ ਦੀ ਗੱਲ ਆ ਅੱਜ ਸਾਡੀ ਸਰਬਿਤਕਾਰੀ ਸਕੂਲ ਦੀ ਅੰਡਰ 17 ਦੀ ਜੋ ਬੈਡਮਿੰਟਨ ਦੀ ਆਪਣੇ ਟੇਬਲ ਟੈਨਿਸ ਦੀ ਟੀਮ ਆ ਇਹ ਸਿਲਵਰ ਮੈਡਲ ਲੈ ਕੇ ਆਏ ਨੇਗੇ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚੋਂ ਨੈਸ਼ਨਲ ਗੇਮਸ ਦੇ ਵਿੱਚੋਂ ਇਹ ਬਹੁਤ ਬਰਨਾਲੇ ਲਈ بڑا ਭਾਗਾਂ ਵਾਲਾ ਦੇਣਾਗਾ ਤੇ ਮੈਂ ਉਮੀਦ ਕਰਦਾਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਇਸੇ ਤਰ੍ਹਾਂ ਖੇਡਾਂ ਪ੍ਰਤੀ ਉਰਸ਼ਾਹਿਤ ਰਹਿਣਗੇ ਕਿਉਂਕਿ ਮੈਂ ਇਹਨਾਂ ਨੂੰ ਮਿਹਨਤ ਕਰਦੇ ਦੇਖਿਆਗਾ ਟੇਬਲ ਟੈਨਿਸ ਦੀ ਗੇਮ ਜਾਂ ਕੋਈ ਵੀ ਗੇਮ ਆਗੀ ਉਹਦੇ ਵਿੱਚ ਜਿਹੜੀ ਮਿਹਨਤ ਹੈਗੀ ਕਿਸੇ ਗੇਮ ਦੀ ਜਿਹੜੀ ਮਿਹਨਤ ਹੈਗੀ ਦੂਸਰੀ ਗੇਮ ਨਾਲੋਂ ਘੱਟ ਨਹੀਂ ਹੁੰਦੀ ਹੈਗੀ ਸਭ ਤੋਂ ਵੱਡੀ ਗੱਲ ਹੈ ਇਹਦੇ ਵਿੱਚ ਇੱਕ ਇੱਕ ਸੈਕਿੰਡ ਦੀ ਤੁਹਾਨੂੰ ਮਹੱਤਤਾ ਪਤਾ ਚੱਲਦੀ ਹੈਗੀ ਜਿਹੜੇ ਬੱਚੇ ਅੱਜ ਖੇਡ ਰਹੇ ਨੇ ਜੇ ਮੈਂ ਕਹਾਂ ਵੀ ਸਮੇਂ ਦੀ ਕੋਈ ਬੰਦਾ ਵੈਲਿਊ ਨੂੰ ਸਭ ਤੋਂ ਵੱਧ ਕਿਹੜਾ ਬੰਦਾ ਐਪਰੀਸ਼ੀਏਟ ਕਰ ਸਕਦਾ ਤਾਂ ਉਹ ਇਹ ਬੱਚੇ ਨੇ ਇਹਨਾਂ ਨੂੰ ਪਤਾ ਵੀ ਜੇ ਸਾ ਅੱਧਾ ਸਕਿੰਟ ਵੀ ਅਸੀਂ ਲੇਟ ਹੁੰਨੇ ਆ ਤਾਂ ਪੁਆਇੰਟ ਦੂਜੇ ਪਾਸੇ ਚਲੇ ਜਾਊ ਇਹਨਾਂ ਨੂੰ ਇਹ ਗੱਲ ਦਾ ਪਤਾ ਹੈਗਾ ਵੀ ਪ੍ਰੈਜ਼ੈਂਟ ਦੇ ਵਿੱਚ ਰਹਿਣਾ ਅਗਲੇ ਪੁਆਇੰਟ ਦੇ ਉੱਤੇ ਫੋਕਸ ਕਰਨਾ ਉਹ ਇੱਕੋ ਟਾਈਮ ਦੇ ਉੱਤੇ ਇੱਕੋ ਕੰਮ ਕਰਨਾ ਕਿੰਨਾ ਜ਼ਰੂਰੀ ਆਗਾ ਇਹ ਜ਼ਿੰਦਗੀ ਦੇ ਵਿੱਚ ਤਾਂ ਮੈਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਨਾ ਪਾਰਸ ਜਸਮੀਤ ਸਾਰੀ ਮੁੰਡੇ ਨਰ ਜੋਨ ਨੇਗੇ ਬਹੁਤ ਇਹਨਾਂ ਨੇ ਬਰਨਾਲੇ ਦਾ ਨਾਮ ਰੌਸ਼ਨ ਕੀਤਾਗਾ ਤੇ ਮੈਂ ਉਮੀਦ ਕਰਦਾਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਸਾਨੂੰ ਕਾਮਨਵੈਲਥ ਦੇ ਵਿੱਚ 올림픽ਸ ਦੇ ਵਿੱਚ ਅਲੱਗ-ਅਲੱਗ ਜਵਾਨ ਦੇ ਵਿੱਚ ਬਰਨਾਲੇ ਨੂੰ ਰਿਪਰੈਜ਼ੈਂਟ ਕਰਨਗੇ ਸਾਡੇ ਬਰਨਾਲੇ ਦਾ ਨਾਮ ਰੌਸ਼ਨ ਕਰਨਗੇ ਸਾਡੇ ਪੰਜਾਬ ਦਾ ਨਾਮ ਰੌਸ਼ਨ ਕਰਨਗੇ ਦੇਸ਼ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰਨਗੇ ਤੇ ਸਰਕਾਰ ਵੱਲੋਂ ਲਗਾਤਾਰ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਤੁਹਾਨੂੰ ਪਤਾ ਹੀ ਆ ਕਿ ਖੇਡ ਨਰਸਰੀਆਂ ਬਣ ਰਹੀਆਂ ਨੇਗੀਆਂ ਬਰਨਾਲੇ ਦੇ ਵਿੱਚ ਵੀ ਟੇਬਲ ਟੈਨਿਸ ਦੀ ਇਹ ਨਰਸਰੀ ਬਣੀ ਹੋਈ ਹੈਗੀ ਇਸ ਤੋਂ ਇਲਾਵਾ ਇਹਨਾਂ ਨੂੰ ਫੰਡਸ ਵੀ ਦਿੱਤੇ ਜਾ ਰਹੇ ਨੇ ਬੱਚੇ ਨੂੰ ਤਿਆਰੀਆਂ ਵਾਸਤੇ 올림픽ਸ ਦੀ ਤਿਆਰੀ ਵਾਸਤੇ ਜਿਹੜਾ ਬੱਚਾ ਕੁਆਲੀਫਾਈ ਕਰਦਾਗਾ ਉਹਨੂੰ ਪਹਿਲਾਂ ਸਰਕਾਰ ਤਿਆਰੀ ਵਾਸਤੇ ਵੀ ਪੈਸੇ ਦੇਣ ਲੱਗੀ ਇਹ ਪਹਿਲੀ ਵਾਰੀ ਹੋਇਆਗਾ ਪੰਜਾਬ ਦੇ ਵਿੱਚ ਤੇ ਮੈਂ ਇਹਨਾਂ ਦੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਮੁਬਾਰਕਬਾਦ ਦਿੰਨਾ ਤੇ ਮੈਂ ਇਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਆ ਜਦੋਂ ਵੀ ਸਾਡੇ ਤਾਂ ਕੋਈ ਜਰੂਰਤ ਹੁੰਦੀ ਆ ਅਸੀਂ ਹਾਜ਼ਰ ਰਵਾਂਗੇ ਤੇ ਇਹਨਾਂ ਹੀ ਕਹਿੰਦਾ ਹੋਇਆ ਮੈਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ ਕਰਦਾ ਸਰਕਾਰ ਵੱਲੋਂ ਪਹਿਲਾਂ ਹੀ ਐਫਰਟਸ ਕੀਤੇ ਜਾ ਰਹੇ ਨੇ ਤੁਸੀਂ ਬੱਚਿਆਂ ਤੋਂ ਪੁੱਛੋ ਇੱਥੇ ਇਹਨਾਂ ਦਾ ਆਪਣਾ ਐਲਬੀਐਸ ਕਾਲਜ ਦੇ ਵਿੱਚ ਇਹਨਾਂ ਨੂੰ ਇੱਕ ਨਰਸਰੀ ਦਿੱਤੀ ਗਈ ਆ ਜਿੱਥੇ ਲਗਾਤਾਰ ਹਰ ਰੋਜ਼ ਪ੍ਰੈਕਟਿਸ ਚੱਲਦੀ ਆ ਇਹਨਾਂ ਕੋਲੇ ਡਾਈਟ ਆਉਂਦੀ ਆ ਇਹਨਾਂ ਦਾ ਪ੍ਰੋਪਰ ਕੋਚ ਹੈਗਾ ਇਹੀ ਸਰਕਾਰ ਦੇ ਵਿੱਚ ਹੋਇਆਗਾ ਇੱਥੇ ਤਿਆਰੀ ਚੱਲਦੀ ਹੈਗੀ ਪ੍ਰੋਪਰ ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸੇ ਹੀ ਆ ਕੋਈ ਵੀ ਬੱਚਾ ਜੋ ਨੈਸ਼ਨਲ ਗੇਮਸ ਵਾਸਤੇ ਤੋਂ ਅੱਗੇ ਕਾਮਨਵੈਲਥ ਵਾਸਤੇ 올림픽ਸ ਵਾਸਤੇ ਕੁਆਲੀਫਾਈ ਕਰਦਾ ਪਹਿਲੀ ਵਾਰੀ ਹੋਇਆ ਸਰਕਾਰ ਦੇ ਵਿੱਚ ਪਹਿਲੀ ਵਾਰੀ ਪੰਜਾਬ ਦੇ ਵਿੱਚ ਹੋਇਆ ਪਹਿਲੀ ਸਰਕਾਰ ਹੈ ਜਿਹੜੀ 올림픽 ਦੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈਗੀ ਇਹ ਸਰਕਾਰ ਵੱਲੋਂ ਉਤਸ਼ਾਹਿਤ ਕੀਤਾ ਜਾ ਰਿਹਾ ਲਗਾਤਾਰ ਅਸੀਂ ਲਗਾਤਾਰ ਇਹਨਾਂ ਦੇ ਤਾਲਮੇਲ ਚਾ ਨਿਰਮਲ ਜੀ ਨੇਗੇ ਉਹਨਾਂ ਦੇ ਬੇਟਾ 파ਰਸ ਉਹ ਹੋਇਆਗਾ ਈਵਨ ਜੋ ਉਹਨਾਂ ਨੇ ਜਦੋਂ ਵੀ ਉਹਨਾਂ ਨੇ ਦੱਸਿਆ ਵੀ ਕੋਈ ਫੈਸਿਲਿਟੀ ਚਾਹੀਦੀ ਹੈ ਜਿਹੜੀ ਉਹਨਾਂ ਨੂੰ ਕੋਈ ਟੇਬਲ ਟੈਨਿਸ ਦਾ ਜਿਹੜਾ ਰੈਕਟ ਹੁੰਦਾਗਾ ਬੈਟ ਚਾਹੀਦਾਗਾ ਬਾਲਸ ਚਾਹੀਦੀਆਂ ਨੇ ਜਾਂ ਹੋਰ ਡਾਈਟ ਸੰਬੰਧੀ ਕੋਈ ਚਾਹੀਦਾ ਸੀ ਹਮੇਸ਼ਾ ਨਾਲ ਲੱਗੇ ਰਹੇ ਹਨ ਇਹਨਾਂ ਦੀ ਜੀ ਇਹਦੇ ਵਿੱਚ ਸਿਲਵਰ ਮੈਡਲ ਲੈ ਕੇ ਆਏ ਨੇਗੇ ਇਹ ਇੱਕ ਐਗਜ਼ਾਮਪਲ ਨੇਗੇ ਅੱਜ ਕੱਲ ਦੀ ਜੋ ਪੀੜ੍ਹੀ ਆ ਉਹਨੇ ਉਹਦੇ ਲਈ ਕਿ ਜੇਕਰ ਤੁਸੀਂ ਖੇਡਾਂ ਦੇ ਵਿੱਚ ਐਕਸਲ ਕਰਦੇ ਹੋ ਉਹ ਸਿਰਫ ਥੋੜੀ ਫਿਜ਼ ਵੈਲਬੀਇੰਗ ਵਾਸਤੇ ਨਹੀਂ ਔਰ ਤੁਹਾਡੀ ਮੈਂਟਲ ਹੈਲਥ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈਗੀ ਕਿਉਂਕਿ ਅੱਜਕੱਲ ਜਿਹੇ ਜਿਹਾ ਮਾਹੌਲ ਹੈਗਾ ਤੁਸੀਂ ਦੇਖਿਆ ਕਿ ਡਿਪਰੈਸ਼ਨ ਦਾ ਬਹੁਤ ਉਹ ਚੱਲ ਰਿਹਾ ਜਿਹੜਾ ਬੱਚਾ ਫਿਜ਼ੀਕਲੀ ਐਕਟਿਵ ਆ ਉਹ ਮੈਂਟਲੀ ਵੀ ਐਕਟਿਵ ਹੋਊਗਾ ਤੇ ਉਹ ਇਹ ਜੀਆਂ ਸਾਰੀਆਂ ਚੀਜ਼ਾਂ ਤੋਂ ਦੂਰ ਰਹੂਗਾ ਉਹ ਸਾਰੀਆਂ ਜਿੰਨੀਆਂ ਵੀ ਇਹ ਪ੍ਰੋਬਲਮਸ ਨਹੀਂ ਹੈ ਉਹਨਾਂ ਤੋਂ ਦੂਰ ਰਹਿ ਸਕਦਾ ਤੇ ਪੂਰੀ ਆਪਣੀ ਜਿਹੜੀ ਯੂਥ ਹੈਗਾ ਉਹਦੇ ਲਈ ਇੱਕ ਰੋਲ ਮਾਡਲ ਨੇਗੇ ਬੱਚੇ ਤੇ ਮੈਂ ਉਮੀਦ ਕਰਦਾ ਹਾਂਗਾ ਕਿ ਇਸੇ ਤਰ੍ਹਾਂ ਇਹ ਆਪਦਾ ਜਿਹੜੀ ਸਫਰ ਆ ਜਰਨੀ ਆ ਉਹਨੂੰ ਜਾਰੀ ਰੱਖਣਗੇ ਤੇ ਬਰਨਾਲੇ ਦਾ ਨਾਮ ਰੋਸ਼ਨ ਕਰਨਗੇ ਮੇਰਾ ਬ੍ਰਿੰਦਰਜੀਤ ਕੌਰ ਜੀ 스포츠 ਡਿਪਾਰਟਮੈਂਟ ਪੰਜਾਬ ਦਾ ਸ਼ਡਿਊਲ ਬਣਾਇਆ ਗਿਆ ਹੈ ਟ੍ਰੇਨਿੰਗ ਦਾ ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਤੱਕ ਹੋ ਸ਼ਾਮ ਨੂੰ 4 ਵਜੇ ਤੋਂ ਲੈ ਕੇ 7 ਵਜੇ ਤੱਕ ਇਹ ਪ੍ਰੋਪਰ ਟ੍ਰੇਨਿੰਗ ਕਰਦੇ ਨੇ ਤੇ ਉਸ ਤੋਂ ਬਾਅਦ ਸਕੂਲ ਦੇ ਵਿੱਚ ਵੀ ਇਹਨਾਂ ਦੀ ਸਟੱਡੀ ਔਰ ਟ੍ਰੇਨਿੰਗ ਤੋਂ ਪ੍ਰੋਪਰ ਚੱਲ ਰਹੀ ਹੈ ਸਰ ਬਹੁਤ ਮੈਂ ਮਾਨ ਮਹਿਸੂਸ ਹੋ ਰਿਹਾ ਹੈ ਕਿ ਵੀ ਬੱਚੇ ਇੱਥੇ ਤੱਕ ਪਹੁੰਚੇ ਇੱਥੇ ਇਹਨਾਂ ਨੇ ਏਡੀ ਬੜੀ ਮੇਰਾ ਨਾਮ ਵੀ ਰੋਸ਼ਨ ਕੀਤਾ ਹੈ ਮੇਰੇ ਨਾਮ ਦੇ ਨਾਲ ਦੇ ਨਾਲ ਮੇਰੇ ਡਿਪਾਰਟਮੈਂਟ ਦਾ ਨਾਮ ਰੋਸ਼ਨ ਕੀਤਾ ਹੈ ਉਹ ਬਰਨਾਲਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ ਪੇਰੈਂਟਸ ਦਾ ਨਾਮ ਰੋਸ਼ਨ ਕੀਤਾ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਤਰ੍ਹਾਂ ਹੀ ਬਲੰਦੀਆਂ ਚੁੰਦੇ ਜਾਣ ਤੇ ਅੱਗੇ ਆਪਣਾ ਪ੍ਰੈਣੀ ਪ੍ਰੋਪਰ ਕਰਕੇ ਵਧੀਆ ਤਰੀਕੇ ਨਾਲ ਅੱਗੇ ਵਧਦੇ ਜਾਣ